ਅੱਜ ਹੀ ਆਪਣੀ ਪਲਾਸਟਿਕ ਦੀ ਪੋਣੀ ਵਰਤਣੀ ਬੰਦ ਕਰੋ। ਕੀ ਤੁਹਾਨੂੰ ਪਤਾ ਹੈ ਕਿ ਉਬਲਦੀ ਹੋਈ ਗਰਮ ਚਾਹ ਨੂੰ ਪਲਾਸਟਿਕ ਦੀ ਪੋਣੀ ਵਿੱਚੋਂ ਕੱਢਣਾ ਸਿਹਤ ਲਈ ਕਿੰਨਾ ਹਾਨੀਕਾਰਕ ਹੁੰਦਾ ਹੈ? ਜਦੋਂ ਗਰਮ ਚਾਹ ਪਲਾਸਟਿਕ ਦੀ ਪੋਣੀ ਤੇ ਪੈਂਦੀ ਹੈ ਤਾਂ ਉਸ ਦੇ ਬਰੀਕ ਕਣ ਪਿਘਲ ਕੇ ਤੁਹਾਡੀ ਚਾਹ ਵਿੱਚ ਰਲ ਜਾਂਦੇ ਹਨ। ਤੁਸੀਂ ਅਣਜਾਣਪੁਣੇ ਦੇ ਵਿੱਚ ਹੀ ਪਲਾਸਟਿਕ ਦਾ ਸੇਵਨ ਕਰ ਰਹੇ ਹੋ। ਪਲਾਸਟਿਕ ਦੇ ਵਿੱਚੋਂ ਬੀ ਪੀ ਏ ਵਰਗੇ ਖਤਰਨਾਕ ਕੈਮੀਕਲ ਨਿਕਲਦੇ ਹਨ, ਜੋ ਆਪਣੇ ਸਰੀਰ ਦੇ ਵਿੱਚ ਹਾਰਮੋਨਸ ਤੇ ਪੇਟ ਲਈ ਨੁਕਸਾਨਦੇਹ ਹਨ। ਜਿਵੇਂ ਕਿ ਤੁਸੀਂ ਦੇਖਿਆ ਹੀ ਹੋਵੇਗਾ ਕਿ ਪੁਰਾਣੀ ਪੋਣੀ ਦੀ ਜਾਲੀ ਖਰਾਬ ਹੋ ਜਾਂਦੀ ਹੈ। ਉਹ ਖਰਾਬ ਹੋਇਆ ਪਲਾਸਟਿਕ ਕਿੱਥੇ ਗਿਆ? ਤੁਹਾਡੇ ਢਿੱਡ ਵਿੱਚ। ਹੱਲ: ਅੱਜ ਹੀ ਸਟੀਲ ਦੀ ਪੋਣੀ ਵਰਤਣੀ ਸ਼ੁਰੂ ਕਰੋ। ਇਹ ਸੁਰੱਖਿਅਤ ਹੈ ਤੇ ਲੰਬਾ ਸਮਾਂ ਚੱਲਦੀ ਹੈ। ਇਹ ਜਾਣਕਾਰੀ ਸਾਰੇ ਚਾਹ ਪੀਣ ਵਾਲਿਆਂ ਦੇ ਨਾਲ ਸਾਂਝੀ ਜ਼ਰੂਰ ਕਰੋ ਜੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।